ਪਿੰਡ ਦਾ ਮੈਂ ਨਾਂ ਦੱਸਦਾ, ਪਿੰਡ ਹੈਗਾ ਭੋਲ ਬਧਵਾਣੀਆਂ ਤੇ ਇੱਕ ਨਵਾਂ ਕ੍ਰੈਸ਼ਰ ਇੱਥੇ ਹੋਰ ਲੱਗ ਰਿਹਾ ਤੇ ਇਹਨਾਂ ਨੂੰ ਅਸੀਂ ਮੁਸ਼ਕਲਾਂ ਪੁੱਛਦੇ ਹਾਂ ਕਿ ਕੀ ਮੁਸ਼ਕਲਾਂ ਹੈਗੀਆਂ ਕ੍ਰੈਸ਼ਰ ਦੀਆਂ।
ਮੈਂ ਕੈਪਟਨ ਰਜੇਸ਼ ਕੁਮਾਰ, ਪਿੰਡ ਭੋਲ ਬਧਵਾਣੀਆਂ, ਮਹੱਲਾ ਹਰੜਵਾੜਾ, ਜੋ ਕਿ ਅੱਜ ਮਨੋਜ ਭਾਜੀ ਸਾਡੇ ਕੋਲ ਪੁੱਜੇ ਨਾ ਤੇ ਕ੍ਰੈਸ਼ਰ ਵਾਲਿਆਂ ਦੇ ਸਾਨੂੰ ਸਮੱਸਿਆ ਦੇ ਬਾਰੇ ਉਹਨਾਂ ਨੇ ਪੁੱਛਿਆ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕ੍ਰੈਸ਼ਰ ਸਾਡੇ ਘਰ ਤੋਂ ਬਿਲਕੁਲ 100 ਮੀਟਰ ਦੀ ਦੂਰੀ ਤੇ ਲੱਗਿਆ ਹੋਇਆ। ਜਿਸ ਵੇਲੇ ਕ੍ਰੈਸ਼ਰ ਸਟਾਰਟ ਹੋ ਜਾਂਦਾ ਸਵੇਰ ਤੋਂ ਲੈ ਕੇ ਨਾਨ ਸਟਾਪ, ਤੇ ਸਾਡਾ ਇੱਥੇ ਰਹਿਣਾ, ਇੱਥੇ ਕ੍ਰੈਸ਼ਰ ਦੀ ਇੰਨਾ ਸਾਊਂਡ ਪੋਲੂਸ਼ਨ ਹੈ ਤੇ ਨੋਇਸ ਪੋਲੂਸ਼ਨ ਹੈ ਤੇ ਡਸਟ ਪੋਲੂਸ਼ਨ ਹੈ, ਤੇ ਅਸੀਂ ਆਪਣੇ ਘਰ ਦੇ ਕੱਪੜੇ ਤੱਕ ਬਾਹਰ ਸੁੱਕਣਾ ਨਹੀਂ ਪਾ ਸਕਦੇ। ਉਹਨਾਂ ਤੇ ਮਿੱਟੀ ਘੱਟਾ ਜਿਹੜਾ ਉਹ ਚੜ੍ਹ ਜਾਂਦਾ ਸਾਰਾ ਕੱਪੜਿਆਂ ਤੇ। ਤੇ ਬੱਚਿਆਂ ਦੀ ਪੜ੍ਹਾਈ ਤੇ ਇਹਦਾ ਅਸਰ ਕਿ ਜਿਹੜੇ ਛੋਟੇ ਬੱਚੇ ਆ ਸਾਡੇ, ਉਹ ਇੱਥੇ
ਭਾਜੀ, ਮੈਂ ਮਤਲਬ ਦੇਖਿਆ ਤੁਹਾਡੇ ਬੱਚੇ ਹੈ ਨਹੀਂ ਇੱਥੇ ਘਰ 'ਚ। ਮੈਂ ਇੱਧਰ ਵੀ ਤੁਹਾਨੂੰ ਪਹਿਲਾਂ ਵੀ ਪੁੱਛਿਆ ਕਿ ਬੱਚੇ ਕਿੱਥੇ ਆ, ਜਿਹੜੇ ਤੁਸੀਂ ਕਹਿੰਦੇ ਹੋ ਕਿ ਬੱਚਿਆਂ ਨੂੰ ਪੜ੍ਹਾਈ ਦੀ ਪ੍ਰੋਬਲਮ ਆਉਂਦੀ ਹੈ, ਉਹ ਕਿੱਥੇ ਨੇ ਤੁਹਾਡੇ ਬੱਚੇ?
ਛੋਟੇ ਬੱਚੇ ਸਾਡੇ ਜਿਹੜੇ ਉਹ ਅੰਦਰ ਬੈਠੇ ਆ, ਅੰਦਰ ਕਮਰਿਆਂ 'ਚ ਬੰਦ, ਅੰਦਰ ਵਾੜ ਕੇ ਬਿਠਾਲੇ ਹੋਏ ਆ।
ਪੋਲੂਸ਼ਨ ਕਰਕੇ?
ਪੋਲੂਸ਼ਨ ਦੀ, ਸਾਊਂਡ ਦੀ ਆਵਾਜ਼ ਹੈ ਤੇ ਡਸਟ ਦੀ ਵਜ੍ਹਾ ਨਾਲ ਅੰਦਰ ਉਹਨਾਂ ਨੂੰ ਬਿਠਾਇਆ ਹੋਇਆ।
ਜੀ, ਜੀ।
ਤੇ ਜੋ ਇਹ ਬੱਚੇ ਮੇਰੇ ਛੋਟੇ ਭਰਾ ਦੇ ਆ, ਜਿਹੜੇ ਮੇਰੇ ਬੱਚੇ ਆ ਉਹ ਵੱਡੀਆਂ ਕਲਾਸਾਂ 'ਚ, ਉਹ ਇੱਥੇ ਪਿੰਡ ਦੇ ਪੜ੍ਹਾਈ ਕਰਨਾ ਉਹਨਾਂ ਦਾ ਮੁਸ਼ਕਲ ਸੀਗਾ ਤੇ ਮੈਂ ਉਹਨਾਂ ਨੂੰ ਇੱਥੋਂ ਤੇ ਬਾਹਰ ਸ਼ਿਫਟ ਕੀਤਾ ਹੋਇਆ।
ਠੀਕ ਹੈ, ਪੜ੍ਹਾਈ ਦੀ ਮੁਸ਼ਕਲ ਕਰਕੇ ਤੁਸੀਂ ਉਹਨਾਂ ਨੂੰ ਬਾਹਰ ਮਤਲਬ
ਬਾਹਰ ਸ਼ਿਫਟ ਕੀਤਾ, ਕਿਉਂਕਿ ਇੱਥੇ ਉਹਨਾਂ ਦੀ ਪੜ੍ਹਾਈ ਤੇ ਜ਼ਿਆਦਾ
ਅਸਰ ਪੈਂਦਾ ਹੈ ਕ੍ਰੈਸ਼ਰ ਦਾ। ਠੀਕ ਹੈ।
ਤੇ ਸਾਡੇ ਘਰ ਦੇ ਵਿੱਚ ਸਾਡੇ ਬਜ਼ੁਰਗ ਮਾਤਾ ਜੀ ਨੇ। ਹਾਂਜੀ। ਤੇ ਇੱਥੇ ਸਵੇਰ ਤੋਂ ਸ਼ਾਮ ਤੱਕ ਇਹਦੀ ਆਵਾਜ਼ ਦੇ ਨਾਲ ਇਹਨਾਂ ਬਜ਼ੁਰਗਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਦਿਨ ਪਰ ਦਿਨ ਬਿਮਾਰੀ ਦੀ ਉਹ ਹੁੰਦੀ ਰਹਿੰਦੀ ਹੈ।
ਅੱਛਾ, ਮਾਤਾ ਜੀ ਨਾਲ ਇੱਕ, ਮਾਤਾ ਜੀ, ਤੁਹਾਨੂੰ ਕੀ ਪ੍ਰੋਬਲਮ ਹੈ ਕ੍ਰੈਸ਼ਰ ਬਾਰੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬੋਲਣਾ ਚਾਹੁੰਦੇ ਵੀ ਕ੍ਰੈਸ਼ਰ ਬੰਦ ਹੋਣਾ ਚਾਹੀਦਾ ਹੈ।
ਉਹ ਕਿਉਂ ਬੰਦ ਹੋਣਾ ਚਾਹੀਦਾ? ਤੁਹਾਨੂੰ ਕੀ ਪ੍ਰੋਬਲਮ ਹੈ? ਤੁਸੀਂ ਆਪਣੀ ਪ੍ਰੋਬਲਮ।
ਆਵਾਜ਼ ਆਉਂਦੀ ਰਹਿੰਦੀ ਹੈ, ਮਿੱਟੀ, ਗਰਦਾ।
ਅੱਛਾ ਜੀ।
ਤਾਂ ਇਹਦੇ ਨਾਲ ਆਵਾਜ਼ਾਂ ਤੇ ਸਾਡੇ ਬੱਚੇ ਨਹੀਂ ਪੜ੍ਹ ਸਕਦੇ, ਬਸ ਬਾਹਰ ਅੰਦਰ ਜਾਣਾ ਬੜਾ ਮੁਸ਼ਕਿਲ ਹੈ। ਸਾਡੇ ਪਸ਼ੂ ਵੀ ਅੰਦਰ ਹੀ ਨੇ, ਅਸੀਂ
ਅੱਛਾ, ਤੁਸੀਂ ਇੱਕ ਗੱਲ ਸੱਚੋ ਸੱਚ ਦੱਸਣੀ ਹੈ ਵੀ ਤੁਸੀਂ ਪਹਿਲਾਂ ਘਰ ਬਣਾਇਆ ਜਾਂ ਕ੍ਰੈਸ਼ਰ ਪਹਿਲੇ ਲੱਗਿਆ ਸੀਗਾ ਇੱਥੇ?
ਪਹਿਲੇ ਅਸੀਂ ਘਰ ਹੀ ਬਣਾਇਆ ਕ੍ਰੈਸ਼ਰ।
ਪਹਿਲਾਂ ਤੁਸੀਂ ਘਰ ਬਣਾਇਆ ਹੋਇਆ, ਕ੍ਰੈਸ਼ਰ ਉਹ ਤੋਂ ਬਾਅਦ ਲੱਗਿਆ।
ਹਾਂਜੀ।
ਠੀਕ ਹੈ।
ਸਨ 88 ਤੋਂ ਅਸੀਂ ਆਬਾਦੀ ਆਪਣੀ ਇੱਥੇ ਬਣਾਈ ਹੋਈ ਹੈ ਜੀ। ਸਾਡਾ ਘਰ ਇੱਥੋਂ ਪਹਿਲੇ ਥੋੜ੍ਹੇ ਹਾਈਟ ਤੇ ਸੀਗਾ, 88 ਦੇ ਵਿੱਚ ਅਸੀਂ ਇਹ ਆਬਾਦੀਆਂ ਸ਼ਿਫਟ ਕੀਤੀਆਂ, ਕ੍ਰੈਸ਼ਰ ਤੇ 5-7 ਸਾਲ ਪਹਿਲਾਂ ਸ਼ੁਰੂ ਹੋਏ ਆ।
ਠੀਕ ਹੈ।
ਤੇ ਜਿੱਦਾਂ ਕ੍ਰੈਸ਼ਰਾਂ ਦੀ ਤਾਦਾਦ ਵਧ ਰਹੀ ਹੈ, ਸਾਡੇ ਇਲਾਕੇ ਦੇ ਵਿੱਚ ਜਿਹੜਾ ਪੀਣ ਦਾ ਪਾਣੀ ਹੈ, ਉਹ ਸਾਨੂੰ ਤੀਜੇ ਦਿਨ ਮਿਲਦਾ।
ਜੀ, ਜੀ। ਪੀਣ ਦੇ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈਗੀ ਪਿੰਡ ਭੋਲ ਬਧਵਾਣੀਆਂ ਦੇ ਵਿੱਚ। ਮੈਂ ਥੋੜ੍ਹੀ ਦੇਰ ਪਹਿਲਾਂ ਸਰਪੰਚ ਸਾਹਿਬਾ ਦੇ ਵੀ ਘਰ ਵਿਜ਼ਿਟ ਕੀਤਾ ਤੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਜੇ ਪ੍ਰੋਬਲਮ ਕੋਈ ਹੈਗੀ ਹੈ ਤਾਂ ਦੱਸੋ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਮੇਰੀ ਵੀਡੀਓ ਨਹੀਂ ਬਣਾਉਣੀ, ਮਤਲਬ ਬੜੀਆਂ ਤੁਹਾਡੀਆਂ ਚਰਚਾ ਹੋ ਰਹੀਆਂ, ਮੀਡੀਆ 'ਚ ਵੀ ਤੁਸੀਂ ਆ ਰਹੇ ਹੋ, ਤੁਸੀਂ ਪਲੀਜ਼ ਮਤਲਬ ਇੱਥੇ ਦੇ ਬੱਚੇ ਜਾਂ ਜਿਹੜੀਆਂ ਸਾਡੀਆਂ ਧੀਆਂ ਨੇ ਉਹਨਾਂ ਦੀ ਵੀਡੀਓ ਨਾ ਬਣਾਓ ਤਾਂ ਬੜਾ ਵਧੀਆ। ਫਿਰ ਮੈਂ ਉਹਨਾਂ ਦੇ ਘਰ ਦੀ ਲੋਕੇਸ਼ਨ ਲੈ ਲਈ ਤੇ ਮੈਂ ਮਤਲਬ ਉਹਨਾਂ ਨੂੰ SDO ਨੂੰ ਇਨਫੋਰਮ ਕਰਾਂ। ਇੱਕ ਮੈਂ ਇਹ ਦੇਖਿਆ, ਇਹ ਤੁਸੀਂ ਗਾਵਾਂ ਇੱਧਰ ਇਹ ਡੰਗਰ ਰੱਖੇ ਹੋਏ ਆ ਤੇ ਸਾਹਮਣੇ ਜਿਹੜਾ ਇਹ ਬਰਸੀਨ ਹੈਗਾ, ਤੁਸੀਂ ਆਹ ਮੈਂ ਵੀਡੀਓ ਜ਼ੂਮ ਕਰ ਦੇਣਾ, ਇਹ ਤੁਸੀਂ ਬਰਸੀਨ ਇਹ ਬੀਜਿਆ ਹੋਇਆ ਇੱਥੇ ਜਾਂ ਇਹ ਕਿੱਥੋਂ ਲਿਆਂਦਾ?
ਦੇਖੋ ਜੀ, ਇਹ ਬਰਸੀਨ ਜਿਹੜਾ ਸਾਡੇ ਇਸ ਇਲਾਕੇ 'ਚ ਜਦ ਦੇ ਕ੍ਰੈਸ਼ਰ ਲੱਗੇ, ਜਿਹੜਾ ਪੱਠੇ ਸਾਰੇ ਅਸੀਂ ਜੰਗਲ ਤੇ ਡਿਪੈਂਡ ਸੀਗੇ, ਜੰਗਲ ਦੇ ਵਿੱਚ ਰਹਿੰਦੇ ਹਾਂ ਤੇ ਸਾਡੀ ਆਸ ਪਾਸ ਦਾ ਜਿਹੜਾ ਵਾਤਾਵਰਨ ਬਹੁਤ ਅੱਛਾ ਸੀਗਾ।
ਜੀ, ਜੀ।
ਤੇ ਹੁਣ ਸਾਡੇ ਪਸ਼ੂਆਂ ਦਾ ਜਿੰਨੇ ਪੱਠਿਆਂ ਦੀ ਜਿੰਮੇ ਜੋ ਆਸ-ਪਾਸ ਦੇ ਜੰਗਲਾਂ ਦੇ ਵਿੱਚੋਂ ਖਤਮ ਹੋ ਚੁੱਕੇ ਨੇ।
ਜੀ।
ਅਸੀਂ ਰੋਜ਼ ਦੀ ਰੋਜ਼ ਤਲਵਾੜੇ ਜਾਈਦਾ, ਮੇਨ ਰੋਡ ਤੇ ਜਾ ਕੇ 5 ਰੁਪਏ ਕਿੱਲੋ ਦੇ ਹਿਸਾਬ ਨਾਲ ਪੱਠੇ ਉੱਥੋਂ ਖਰੀਦ ਕੇ ਤੇ ਆਪਣੇ ਬਾਈਕ ਜਾਂ ਗੱਡੀ ਲੈ ਕੇ ਆਈਦੇ ਆ ਤੇ ਉਹਦੇ ਸਾਨੂੰ ਤੁਸੀਂ ਹਿਸਾਬ ਲਾਓ ਵੀ ਉਹ ਕਿਹੜੇ ਮੁੱਲ ਤੇ ਸਾਨੂੰ ਘਰ ਪੁੱਜਦੇ ਆ। ਤੇ ਪਸ਼ੂ ਸਾਡੇ ਘਰਾਂ 'ਚ ਜਿੱਦਾਂ ਬੰਦੇ ਕੈਦ ਆ, ਇੱਦਾਂ ਹੀ ਪਸ਼ੂ ਕੈਦ ਕੀਤੇ ਹੋਏ, ਕੋਈ ਪਸ਼ੂਆਂ ਨੂੰ ਅਸੀਂ ਖੱਡ 'ਚ ਛੱਡ ਨਹੀਂ ਸਕਦੇ, ਇੰਨੀ ਗੱਡੀਆਂ, ਇੰਨੀ ਆਵਾਜਾਈ ਹੈ।
ਜੀ, ਜੀ।
ਤੇ ਖੱਡਾਂ ਦੇ ਵਿੱਚ ਕੋਈ ਵੀ ਇਹਨਾਂ ਦੇ ਖਾਣ ਪੀਣ ਦਾ ਸਾਧਨ ਸਾਰਾ ਖਤਮ ਕਰ ਦਿੱਤਾ ਗਿਆ।
ਪਹਿਲੇ ਜੰਗਲਾਂ ਦੇ ਵਿੱਚ ਮਤਲਬ ਤੁਸੀਂ ਡੰਗਰ ਪਸ਼ੂ ਚਾਰ ਸਕਦੇ
ਸੀ? ਸਾਡੇ ਪਸ਼ੂ ਪੂਰੇ ਜੰਗਲ ਤੇ ਡਿਪੈਂਡ ਸੀ।
ਤੇ ਹੁਣ ਤੁਹਾਨੂੰ ਤਲਵਾੜੇ ਜਾ ਕੇ ਬਰਸੀਨ ਲਿਆਉਣਾ ਪੈਂਦਾ।
ਮੁੱਲ ਲੈ ਕੇ ਆਉਣਾ ਪੈਂਦਾ। ਅੱਜ ਬਰਸੀਨ ਦਾ ਅੱਜ ਦਾ ਰੇਟ ਸੀਗਾ 5 ਰੁਪਏ ਕਿੱਲੋ।
ਠੀਕ ਹੈ ਜੀ।
ਤੇ ਹੁਣ ਤੁਸੀਂ ਹਿਸਾਬ ਲਾਓ ਕਿ 5 ਰੁਪਏ ਕਿੱਲੋ ਦਾ ਬਰਸੀਨ ਤੇ 7-8 ਰੁਪਏ ਕਿੱਲੋ ਦੀ ਤੂੜੀ ਰੱਖ ਕੇ ਅਸੀਂ ਪਸ਼ੂਆਂ ਨੂੰ ਵੀ ਕਿੱਦਾਂ ਰੱਖ ਸਕਦੇ ਹਾਂ? ਤੇ ਸਾਡੀ ਪ੍ਰਸ਼ਾਸਨ ਨੂੰ ਇੱਕੋ ਹੀ ਮੰਗ ਹੈ, ਦੇਖੋ, ਮੈਂ ਬਿਲਕੁਲ ਸਾਫ਼ ਸ਼ਬਦਾਂ, ਸਾਨੂੰ ਵੀਡੀਓ ਬਣਾਉਣ ਤੇ ਕੋਈ ਇਤਰਾਜ਼ ਨਹੀਂ, ਅਸੀਂ ਬਿਲਕੁਲ ਤੁਹਾਡੀ ਮੁਹਿੰਮ ਦੇ ਨਾਲ ਜੁੜੇ ਹੋਏ ਹਾਂ।
ਜੀ, ਜੀ।
ਪਰ ਮੇਰੀ ਪ੍ਰਸ਼ਾਸਨ ਨੂੰ ਇਹ ਮੰਗ ਹੈ, ਜੇ ਤੁਸੀਂ ਕ੍ਰੈਸ਼ਰ ਲਾਣੇ ਆ ਇੱਥੇ, ਤੇ ਸਾਡੇ ਇੱਥੇ ਜ਼ਿਆਦਾ ਨੇ, ਜਿਹੜੀ ਸਾਡੀਆਂ ਇੱਥੋਂ ਦੀਆਂ ਆਬਾਦੀਆਂ ਨੇ ਇਸ ਏਰੀਏ, ਕੰਢੀ ਏਰੀਏ, ਜਿਨ੍ਹਾਂ ਜਿਨ੍ਹਾਂ ਜਿੱਥੇ ਜਿੰਨੀ ਆਬਾਦੀਆਂ ਨੂੰ ਦਿੱਕਤ ਹੈ, ਇਹਨਾਂ ਨੂੰ ਇੱਥੋਂ ਤੇ ਪਲਾਇਨ ਕਰਾ ਕੇ ਕਿਤੇ ਦੂਜੀ ਜਗ੍ਹਾ ਭੇਜ ਦਿਓ।
ਜੀ, ਜੀ। ਜੀ, ਜੀ। ਠੀਕ ਹੈ।
ਤੇ ਸਾਡੀਆਂ ਜਿੰਨੀਆਂ ਜ਼ਮੀਨਾਂ, ਸਾਨੂੰ ਉਨੀ ਪਲੇਨ 'ਚ ਜਾ ਕੇ ਜ਼ਮੀਨਾਂ, ਅਸੀਂ ਪਲੇਨ ਏਰੀਏ ਦਾ ਆਨੰਦ ਮਾਣੀਏ ਜਾ ਕੇ।
ਜੀ, ਜੀ।
ਤੇ ਜਿੰਨਾ ਕੰਢੀ ਏਰੀਆ ਇਸ ਏਰੀਏ ਤੇ ਪ੍ਰਭਾਵਿਤ ਹੈ, ਕੰਢੀ ਏਰੀਆ ਚੁਕਾ ਦਿਓ ਤੁਸੀਂ, ਕ੍ਰੈਸ਼ਰ ਸਾਰੇ ਲਾਈ ਜਾਓ, ਜਿੰਨਾ ਮਰਜ਼ੀ ਤੁਸੀਂ ਏਰੀਆ ਆਪਣੇ ਅੰਦਰ ਕਰ ਲਓ।
ਠੀਕ ਹੈ, ਠੀਕ ਹੈ।
ਤੇ ਸਾਨੂੰ ਇਹਨਾਂ ਚੀਜ਼ਾਂ ਦੇ ਵਾਜਬ ਮੁੱਲ ਦੇ ਕੇ ਭੇਜ ਦਿਓ, ਅਸੀਂ ਜਾਣ ਨੂੰ ਵੀ ਤਿਆਰ ਹਾਂ।
ਠੀਕ ਹੈ।
ਤੇ ਨਹੀਂ ਤੇ ਪ੍ਰਸ਼ਾਸਨ ਨੂੰ ਸਾਡੀ ਖੁੱਲ੍ਹੀ ਮੰਗ ਹੈ ਵੀ ਇਸ ਕ੍ਰੈਸ਼ਰ ਨੂੰ ਬੰਦ ਕੀਤਾ ਜਾਏ। ਜਿਹੜੀਆਂ ਅਗਲੇ ਕ੍ਰੈਸ਼ਰ ਤੁਸੀਂ ਪਟਾ ਰਹੇ ਹੋ, ਉਹ ਇਸ ਕੰਢੀ ਏਰੀਏ ਲਈ ਘਾਤਕ ਨੇ।
ਠੀਕ ਹੈ।
ਔਰ ਕੰਢੀ ਏਰੀਆ ਜਿਹੜਾ ਦਲਦਲ ਦੇ ਵਿੱਚ ਬਦਲ ਗਿਆ, ਤੇ ਸੰਨ 88 ਦਾ ਦਲਦਲ ਬਣਨਾ ਅਸੀਂ ਕੋਈ ਦੂਰ ਨਹੀਂ ਹੈ।
ਠੀਕ ਹੈ।
ਔਰ ਜਿਹੜਾ ਹੁਣੇ ਭੁੰਜਾ ਗੇਟਾਂ ਥੱਲੇ ਫਲੱਡ ਆਪਰੇਸ਼ਨ ਹੋਇਆ, ਤੇ ਇਸੇ ਤਰੀਕੇ ਨਾਲ ਗੌਰਮੈਂਟ ਇਸ ਚੀਜ਼ ਤੇ ਚੁਕੰਨੀ ਹੋ ਜਾਏ ਕਿ ਆਉਣ ਵਾਲੇ ਸਮੇਂ ਅਗਾਂਹ ਬਰਸਾਤਾਂ ਨੂੰ ਇਹ ਏਰੀਆ ਦਲਦਲ ਬਣੇਗਾ।
ਹਾਂਜੀ। ਠੀਕ ਹੈ। ਦੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਕ੍ਰੈਸ਼ਰਾਂ ਬਾਰੇ?
ਹਾਂਜੀ, ਅਸੀਂ ਕ੍ਰੈਸ਼ਰਾਂ ਬਾਰੇ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇਹਨਾਂ ਤੇ ਕਾਫੀ ਦਿੱਕਤ ਹੈ।
ਜੀ, ਜੀ।
ਸਾਡੇ ਬੱਚੇ ਪੜ੍ਹਾਈ ਨਹੀਂ ਕਰ ਸਕਦੇ।
ਜੀ, ਜੀ।
ਤਾਂ ਸਾਨੂੰ ਇੱਥੇ ਮਿੱਟੀ ਘੱਟਾ, ਰੋਜ਼ ਹੀ ਇਹਦਾ ਸਾਹਮਣਾ ਕਰਨਾ ਪੈਂਦਾ ਹੈ।
ਜੀ। ਜੀ, ਜੀ।
ਤੇ
ਸਾਡੇ ਜਿਹੜੇ ਖੇਤ ਨੇ ਉਹ ਥੱਲੇ ਨੇ, ਅਸੀਂ ਉਹਨਾਂ 'ਚ ਅਸੀਂ ਜਨਾਨੀਆਂ ਔਰਤਾਂ ਨਹੀਂ ਜਾ ਸਕਦੀਆਂ।
ਅੱਛਾ, ਇਹ ਟਿੱਪਰਾਂ ਵਾਲੇ ਜਿਹੜੇ ਡਰਾਈਵਰ ਆ, ਉਹਨਾਂ ਤੋਂ ਤੁਸੀਂ ਅਨਸੇਫ ਫੀਲ ਕਰਦੇ ਹੋ?
ਹਾਂਜੀ।
ਕਿੰਨੇ ਕੁ ਇੱਥੇ ਕ੍ਰੈਸ਼ਰ ਤੇ
ਇੱਥੇ ਗੱਡੀਆਂ ਆਉਂਦੀਆਂ, ਇੱਥੇ ਗੱਡੀਆਂ ਆਉਂਦੀਆਂ ਜੀ ਤੇ ਲੇਡੀਜ਼ ਪਹਿਲਾਂ ਸਾਡੀ ਖੇਤਾਂ ਵਿੱਚ ਜਾਂਦੀਆਂ ਸੀ, ਜਦ ਦੇ ਕ੍ਰੈਸ਼ਰ ਲੱਗਿਆ ਸਾਡੀ ਲੇਡੀ ਖੇਤਾਂ 'ਚ ਤਾਂ ਕੀ ਜਾਣਾ, ਰੋਡ ਤੇ ਵੀ ਨਹੀਂ ਜਾਂਦੀਆਂ।
ਹਾਂਜੀ। ਹਾਂਜੀ।
ਟਿੱਪਰਾਂ ਦੇ ਵਿੱਚ ਜਿਹੜੇ ਬੰਦੇ ਆਉਂਦੇ ਆ, ਇਸ ਖੱਡ ਦੇ ਵਿੱਚ ਮੈਂ ਲਗਾਤਾਰ 2 ਸਾਲ ਤੋਂ ਇਸ ਕ੍ਰੈਸ਼ਰ ਵਾਲਿਆਂ ਨਾਲ ਫਾਈਟ ਕਰ ਰਿਹਾ।
ਜੀ, ਜੀ।
ਇਹ ਇੱਕ ਗੱਡੀ ਦੇ ਉੱਪਰ ਦੋ ਦੋ ਬੰਦੇ ਹੁੰਦੇ ਆ, 50 ਗੱਡੀਆਂ ਖੜ੍ਹੀਆਂ ਹੋ ਜਾਂਦੀਆਂ ਕਿ 100 ਬੰਦਾ ਖੜ੍ਹਾ ਹੈ, 100 ਬੰਦਾ ਪੂਰਾ ਓਪਨ ਵਿੱਚ ਸ਼ੋਅ 'ਚ ਜਾਂਦਾ।
ਠੀਕ ਹੈ।
ਮੇਰੀ ਕਈ ਵਾਰ ਕ੍ਰੈਸ਼ਰ ਵਾਲਿਆਂ ਨਾਲ ਨੋਕ ਝੋਕ ਇਸ ਦੇ ਚੱਕਰ 'ਚ ਹੋਈ ਹੈ।
ਠੀਕ ਹੈ।
ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਅਸੀਂ ਕਿ ਇੱਥੇ ਇਹਨਾਂ ਦੇ ਫਲੱਸ਼ ਬਣਾ ਕੇ ਦੇਵਾਂਗੇ ਇਹਨਾਂ ਦੇ, ਅੱਜ ਤੱਕ ਕੋਈ ਕੰਮ ਨਹੀਂ ਹੋਇਆ। ਪੂਰੀ ਖੱਡ ਪੋਲੂਸ਼ਨ, ਮਤਲਬ ਗੰਦੇ ਵਾਤਾਵਰਨ ਨਾਲ ਭਰੀ ਹੋਈ ਹੈ।
ਅੱਛਾ, ਅੱਛਾ।
ਜਿਹੜਾ ਕਿ ਸਾਡਾ ਏਰੀਆ, ਅਸੀਂ ਘਰਾਂ ਘਰਾਂ ਦੇ ਵਿੱਚ ਪੂਰੇ ਆਪਣੇ ਸ਼ੌਚਾਲਿਆ ਬਣਾਈਆਂ ਨੇ।
ਜੀ।
ਤੇ ਲੋਕੀ ਇਹ ਬਾਹਰੋਂ ਆ ਕੇ ਸਵੇਰੇ ਆਰਾਮ ਨਾਲ ਉੱਠਦੇ ਆ, ਕਦੇ ਸਾਡੇ ਖੇਤਾਂ 'ਚ ਵੜ ਜਾਂਦੇ ਇੱਧਰ ਨੂੰ, ਤੇ ਸਾਡੀ ਰੋਜ਼ ਇਹਨਾਂ ਨਾਲ ਲੜਾਈ ਹੁੰਦੀ ਹੈ ਕਿ ਤੁਸੀਂ ਭਾਈ ਇੱਥੋਂ ਤੇ ਭੱਜੋ।
ਠੀਕ ਹੈ, ਅਨਸੇਫ। ਤੁਸੀਂ ਭਾਜੀ ਕੁਝ ਕਹਿਣਾ ਚਾਹੁੰਦੇ ਹੋ ਕ੍ਰੈਸ਼ਰਾਂ ਬਾਰੇ? ਤੁਹਾਨੂੰ ਕੋਈ ਫਾਇਦਾ ਹੈਗਾ ਕ੍ਰੈਸ਼ਰਾਂ ਦਾ?
ਨਹੀਂ ਜੀ, ਇਸ ਕ੍ਰੈਸ਼ਰ ਦਾ ਸਾਨੂੰ ਕੋਈ ਫਾਇਦਾ ਨਹੀਂ ਹੈ।
ਜੀ।
ਇਹ ਕ੍ਰੈਸ਼ਰ ਜਿਹੜੇ ਅਨਲੀਗਲ ਨੇ, ਇਹਨਾਂ ਨੇ ਪਹਾੜੀਆਂ ਸਾਡੀਆਂ ਸਾਰੀਆਂ, ਆਪਣਾ ਜੋ ਵੀ ਕੰਢੀ ਏਰੀਏ ਦਾ ਆਪਣਾ ਪਹਾੜੀ ਏਰੀਆ ਨੂੰ ਬਿਲਕੁਲ ਖਤਮ ਕਰਤਾ।
ਠੀਕ ਹੈ ਜੀ।
ਇਹਨਾਂ ਨੇ ਸਾਡਾ ਖੱਡ ਦੇ ਵਿੱਚ ਅਸੀਂ ਇੱਕ ਟਰੈਕਟਰ ਰੱਖਿਆ ਹੋਇਆ, ਟਰੈਕਟਰ ਦੇ ਨਾਲ ਆਪਣੀ ਰੋਟੀ ਗੁਜ਼ਾਰਾ ਕਰਨੇ ਆ।
ਜੀ ਜੀ।
ਰੋਟੀ ਗੁਜ਼ਾਰੇ ਦੇ ਵਿੱਚ ਇਹਨਾਂ ਨੇ ਖੱਡ ਦੇ ਵਿੱਚ ਜਿਹੜਾ ਕ੍ਰੈਸ਼ਰ ਦਾ ਗੰਦਾ ਪਾਣੀ ਹੈ, ਜੀ ਜੀ। ਉਹ ਸਾਰਾ ਖੁੱਲ੍ਹਾ ਹੋਇਆ ਛੱਡ ਦਿੱਤਾ ਹੈ। ਜੀ ਜੀ। ਉਹਦੇ ਨਾਲ ਸਾਡੇ ਖੱਡ ਦੇ ਵਿੱਚੋਂ ਜੋ ਸਾਡੀ ਰੋਟੀ ਦਾ ਸਾਧਨ ਸੀਗਾ, ਉਹ ਸਾਰਾ ਖਤਮ ਹੋ ਗਿਆ, ਕਿਉਂਕਿ ਖੱਡ ਦਾ ਰੇਤਾ, ਬਜਰੀ, ਜੋ ਬਜਰਾ ਸੀਗਾ, ਹਾਂਜੀ। ਉਹ ਸਾਰਾ ਹੀ ਦੂਸ਼ਿਤ ਹੋ ਚੁੱਕਿਆ।
ਠੀਕ ਹੈ।
ਉਹਨਾਂ ਨੂੰ ਅਸੀਂ ਆਪਣੇ ਲੋਕਲ ਏਰੀਏ ਦੇ ਵਿੱਚ ਸਸਤੇ ਭਾਅ ਦੇ ਸਕਦੇ ਥੇ। ਅੱਛਾ। ਹੁਣ ਅਸੀਂ ਇਹਨਾਂ ਕੋਲ ਜਦੋਂ ਰੇਟ ਆਪਣੇ ਮਾਲ ਲੈਣ ਜਾਂਦੇ ਆ, ਇਹ ਰੇਟ ਸਾਨੂੰ 3500, 2500 ਤੇ 1000 ਰੁਪਏ ਦੇ ਸੈਂਕੜੇ ਦੇ ਹਿਸਾਬ ਨਾਲ ਟਰਾਲੀ ਦਾ।
ਜੀ ਜੀ। ਮਹਿੰਗਾ ਦਿੰਦੇ ਆ ਜਾਂ ਫ੍ਰੀ ਦਿੰਦੇ ਆ?
ਮਹਿੰਗਾ ਦਿੰਦੇ ਆ।